ਕਿਵੇਂ ਆ? ਹੈਂ?
Chhotu Lal, how are you?
ਹੋਰ ਠੀਕ ਹੈ?
ਹੱਥਾਂ ਮਾਰਾ ਯਾਰ, ਇੰਨੇ ਬੰਦੇ ਤੈਨੂੰ ਲੈਣ ਆਏ ਆ ਮਾਨਸਾ ਨੂੰ।
ਆ ਚੱਲੀਏ। ਆਇਆ।
ਚੱਲ ਆ ਤੋਰ, ਆਉਣ ਦੇ।
ਆ ਫੜੋ ਸਾਈਕਲ, ਆ ਆ।
ਛੋਟੂ ਨੂੰ ਫੜਾ ਸਾਈਕਲ, ਛੋਟੂ ਨੂੰ, ਛੋਟੂ ਨੂੰ ਫੜਾ ਦੇ,
ਛੋਟੂ ਨੂੰ ਫੜਾ ਦੇ ਸਾਈਕਲ।
ਮੁੰਡਾ ਆਇਆ ਸਾਡਾ।
ਛੋਟੂ ਨੂੰ ਫੜਾਓ ਸਾਈਕਲ।
ਕਰਨੇ
ਆ ਬੰਦਾ ਹੈ ਜੀ ਆਪਣੇ ਥਾਂਦੇਵਾਲ ਤੋਂ ਸਾਈਕਲ ਤੇ ਖਨੌਰੀ ਬਾਰਡਰ ਆ, ਹੁਣੇ ਹੁਣੇ ਪਹੁੰਚਿਆ ਜੀ ਹਲੇ।
ਆ ਬੰਦਾ ਵੀ ਜਿਹੜਾ ਥਾਂਦੇਵਾਲ ਤੋਂ ਸਾਈਕਲ ਤੇ ਖਨੌਰੀ ਬਾਰਡਰ ਆ।
ਆ ਸਾਈਕਲ ਦਿਖਾਓ ਓਏ ਬਾਈ ਦਾ ਸਾਈਕਲ।
ਸਾਈਕਲ ਆ ਸੀਗਾ ਜੀ,
ਸਾਈਕਲ ਦਾ
ਸਾਈਕਲ ਤੇ ਆਇਆ ਵੀ। ਕੈ ਕਿਲੋਮੀਟਰ ਆ ਜੀ ਥਾਂਦੇਵਾਲ?
ਆਹ ਦੇਖੋ
ਦੋ ਸੌ ਦੋ ਸੌ ਦੋ ਸੌ।
ਦੋ ਸੌ ਤੋਂ ਪਲੱਸ ਆ।
ਕਿੰਨੇ ਦਿਨ ਹੋ ਗਏ ਤੁਰੇ ਨੂੰ?
ਅੱਜ ਤੁਰੇ ਤੜਕੇ
ਝੰਡਾ ਦੇ ਕੱਢ ਕੇ ਕਿਵੇਂ ਹੁੰਦਾ ਇਹਨੂੰ।
ਅੱਜ ਤੜਕੇ ਤੁਰਿਆ ਸੀ ਹੈਂ ਛੋਟੂ?
ਸੱਤ ਵਜੇ।
ਕਿੰਨੇ ਵਜੇ ਤੁਰਿਆ ਸੀ ਕੱਲ?
ਕੱਲ ਕੱਲ ਤੁਰੇ,
ਕੈ ਵਜੇ?
ਕੱਲ ਛੇ ਵਜੇ।
ਕੱਲ ਦਾ ਛੇ ਵਜੇ ਤੁਰਿਆ। ਰਾਹ 'ਚ ਰਾਤ ਕਿੱਥੇ ਕੱਟੀ?
ਬਾਰਿਸ਼ ਮੀਂਹ ਵੀ ਆਈ, ਮੀਂਹ ਵੀ ਆਇਆ ਇਹਨੂੰ ਅੱਜ ਵਿਚਾਰੇ ਨੂੰ।
ਰਾਤ ਕਿੱਥੇ ਕੱਟੀ?
ਰਾਤ ਉੱਥੇ ਤੇਰੇ ਯਾਰ ਮਸਤੂਆਣੇ।
ਮਸਤੂਆਣੇ।
ਤੇ ਅੱਜ ਬਾਰਿਸ਼ ਦੇ ਵਿੱਚ ਆਇਆ ਬਾਈ।
ਤੇ ਜਮਾ ਕੋਈ ਦਿੱਕ ਦਿੱਕ ਦਿੱਕਤ ਤਾਂ ਨਹੀਂ ਆਈ ਰਾਹ 'ਚ?
ਆ ਵੇਖ
ਨਹੀਂ ਆਈ, ਮੀਂਹ ਆਇਆ ਅੱਜ ਰਸਤੇ 'ਚ
ਹੈਂ? ਆਓ ਜੀ,
ਮੀਂਹ ਜ਼ਰੂਰ ਆਇਆ।
ਚਲੋ ਵੀ ਲੈ ਕੇ ਚਲੋ ਸਵਾਗਤ, ਹਾਰ ਹਾਰ ਲਿਆਓ ਹਾਰ।
ਉਹ ਹਾਰ ਚੱਕ ਕੇ ਲਈ ਓਏ, ਮੇਰੇ ਵਾਲੇ ਕਮਰੇ 'ਚ ਪਿਆਗਾ।
ਜਾ ਲਿਆਓ ਹਾਰ ਚੱਕ ਕੇ ਓਏ।
ਉਹ ਤੇਰੇ ਵਾਲੇ ਕਮਰੇ 'ਚ ਹਾਰ ਪਿਆ, ਜਾ ਮੀਂਹ ਤੋਂ ਭੱਜ ਕੇ ਭੱਜ ਕੇ ਭੱਜ ਕੇ ਹਾਰ ਪਿਆ ਇਹਦੇ ਕਮਰੇ 'ਚ, ਲੈ ਹਾਰ ਪਾਓ ਯਾਰ।
ਸਵਾਗਤ ਕਰਾਂਗੇ ਯਾਰ, ਬੰਦਾ ਆਇਆ ਏਡੀ ਦੂਰੋਂ। ਲਿਆਓ ਲਿਆਓ ਕਰਾਂ। ਸ਼ਾਬਾਸ਼ ਏ ਛੋਟੂ ਰਾਮ ਤੇਰੇ। ਬਾਈ ਥਾਂਦੇਵਾਲ ਤੋਂ ਆਇਆ ਸਾਈਕਲ ਤੇ, ਕੱਲ ਛੇ ਵਜੇ ਦਾ ਤੁਰਿਆ ਹੋਇਆ ਬਾਈ। ਬਹੁਤ ਬਹੁਤ ਧੰਨਵਾਦ। ਐ ਹੁੰਦਾ ਜਨੂਨ ਬਾਈ, ਇਹ ਹੁੰਦਾ ਕਿਸਾਨੀ ਦਾ ਜਨੂਨ। ਆਹ ਦੇਖੋ ਤੁਹਾਡੇ ਸਾਹਮਣੇ ਸਾਈਕਲ ਤੇ ਆਇਆ, ਹੁਣ ਪਹੁੰਚਿਆ। ਕੱਲ ਸਵੇਰ ਦਾ ਤੁਰਿਆ ਸੀ ਬਾਈ, ਕਹਿੰਦਾ ਰਾਤ ਮੈਂ ਮਸਤੂਆਣੇ ਕੱਟੀ ਸੀਗੀ ਤੇ ਹੁਣ ਪਹੁੰਚ ਗਿਆ ਸਾਈਕਲ ਤੇ ਖਨੌਰੀ ਬਾਰਡਰ। ਆਹ ਤੁਸੀਂ ਦੇਖ ਸਕਦੇ ਹੋ, ਪਿੰਡ ਥਾਂਦੇਵਾਲ ਤੋਂ,
ਜ਼ਿਲਾ ਮੁਕਤਸਰ ਸਾਹਿਬ।
ਜ਼ਿਲ੍ਹਾ ਮੁਕਤਸਰ ਸਾਹਿਬ, ਘੱਟੋ ਘੱਟ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਇਆ। ਬਹੁਤ ਬਹੁਤ ਧੰਨਵਾਦ ਬਾਈ ਦਾ। ਲਾਈਟ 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 ਜੀ ਚ
ਹਾਰ ਪਾਓ ਹਾਰ
ਹਾਰ
ਅੱਗੇ ਅੱਗੇ ਅੱਗੇ
ਪਾਓ।
ਹਾਰ ਪਾਓ,
ਲੈ ਕੇ ਲੈ।
ਪਾਉ ਲਿਆ ਉਰੇ।
ਇੱਥੇ ਇੱਥੇ ਖੜਾ, ਇੱਥੇ ਇੱਥੇ ਖੜਾ ਲਾ। ਲਿਆ ਛੋਟੂ,
ਟਾਲੇ ਨੂੰ ਅੱਜ ਟਾਲੇ ਨੂੰ
ਆ ਛੁੱਟੂ
ਹਾਰ ਪਾਓ ਹਾਰ।
ਭੱਜ, ਟਾਲੇ ਨੂੰ ਟਾਲੇ ਨੂੰ।
ਲਓ ਜੀ, ਬਾਈ ਦਾ ਸਨਮਾਨ ਕੀਤਾ ਜਾ ਰਿਹਾ ਹੈਗਾ ਹਾਰ ਪਾ ਕੇ।
ਸਾਈਕਲ ਤੇ ਆ ਨਹੀਂ ਯਾਰ,
ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਸਾਈਕਲ ਤੇ ਆ ਗਏ ਮੁਕਤਸਰ ਦੇ।
ਵੇਖੋ ਜੀ, ਪਾਓ ਜੀ। ਦੋ ਸੌ ਕਿਲੋਮੀਟਰ ਤੋਂ ਆਇਆ ਸਾਈਕਲ ਤੇ।
ਸਾਡਾ
ਬਾਈ ਕੀ ਹਾਲ ਹੈ?
ਹਾਰ ਲਿਓ ਹੋਰ
ਆ ਜਾ ਆ ਜਾ ਬਾਬਾ, ਸਾਈਕਲ ਛੱਡ ਉਧਰ।
ਅੱਜ ਬਹੁਤ ਵੱਡੀ ਕੁਰਬਾਨੀ ਆ ਬਾਈ, ਸਾਈਕਲ ਤੇ ਆਇਆ ਦੋ ਸੌ ਕਿਲੋਮੀਟਰ ਤੋਂ ਪਿੰਡ ਥਾਂਦੇ ਵਾਲਾ ਬਾਈ ਦਾ, ਜ਼ਿਲ੍ਹਾ ਮੁਕਤਸਰ ਬਾਬਾ, ਮੁਕਤਸਰ ਜਿਹੜਾ ਪਿੰਡ ਥਾਂਦੇ ਵਾਲਾ ਦੋ ਸੌ ਕਿਲੋਮੀਟਰ ਸਾਈਕਲ ਚਲਾ ਕੇ ਆਇਆ।
ਬਾਈ, ਇਹ ਯੋਧੇ ਦੀ ਬਹੁਤ ਵੱਡੀ ਕੁਰਬਾਨੀ ਆ।
ਕੱਲ ਪਹਿਲੀ ਰਾਤ ਮਸਤੂਆਣਾ ਸਾਹਿਬ ਲਾਈ ਇਹਨਾਂ ਨੇ ਰਸਤੇ ਦੇ ਵਿੱਚ, ਅੱਜ ਮੀਂਹ ਦੇ ਹੋਣ ਦੇ ਬਾਵਜੂਦ ਇੱਥੇ ਪਹੁੰਚੇ ਬਾਈ, ਤਾਂ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਨੂੰ।
ਅੱਛਾ ਜੀ, ਅੱਛਾ ਜੀ। ਤੇ ਬਾਈ ਦਾ ਨਾਮ ਕੀ ਹੈ?
ਬਾਈ ਦਾ ਨਾਮ ਗੁਰਮੇਲ ਸਿੰਘ।
ਕਿਹੜਾ ਨਾਮ ਵੀ, ਕੀ ਨਾਮ ਬਾਈ?
ਗੁਰਮੇਲ ਸਿੰਘ।
ਗੁਰਮੇਲ ਸਿੰਘ, ਗੁਰਮੇਲ ਸਿੰਘ।
ਨਹੀਂ, ਔਰ ਛੋਟੂ ਲਾਲ।
ਗੁਰਮੇਲ ਸਿੰਘ, ਆਤਮਾ ਸਿੰਘ।
ਆਪਾਂ ਉੱਥੇ ਲੈ ਕੇ ਜਾਣਾ ਕੱਲ ਨੂੰ।
ਤੇ ਕਿਹੜਾ ਪਿੰਡ ਆ ਬਾਈ ਤੇਰਾ?
ਥਾਂਦੇ ਵਾਲਾ, ਥਾਂਦੇ ਵਾਲਾ।
ਮੁਕਤਸਰ ਚ?
ਮੁਕਤਸਰ ਚ।
ਅੱਛਾ ਅੱਛਾ, ਕਿਆ ਕਿਲੋਮੀਟਰ ਹੋਊਗਾ?
ਦੋ ਢਾਈ ਸੌ ਕਿਲੋਮੀਟਰ ਵਾਟ ਹੈ।
ਢਾਈ ਸੌ। ਤੇ ਰਾਹ 'ਚ ਥੱਕੇ ਨਹੀਂ ਫਿਰ ਸਾਈਕਲ ਤੇ?
ਥੱਕੇ ਨਹੀਂ, ਅਜੇ ਵਾਟ ਹੋਰ ਕੱਢ ਸਕਦੇ।
ਅੱਛਾ, ਜਮਾ ਚੱਲ। ਅੱਛਾ, ਹੋਰ ਵੀ ਚੱਲ ਸਕਦਾ।
ਦਿੱਲੀ ਵੀ ਜਾ ਸਕਦੇ ਆ, ਦਿੱਲੀ ਵੀ ਜਾ ਸਕਦੇ ਆ।
ਇੰਨਾ ਜਜ਼ਬਾ ਬਾਈ ਬਾਬੇ ਚ। ਤੁਸੀਂ ਐਂ ਦੇਖੋ ਬਾਈ, ਜਿਹੜੇ ਬੰਦੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਮੇਰੀ ਇੱਕ ਯਾਰ ਛੋਟੀ ਜਿਹੀ ਨਸੀਹਤ ਹੈ।
ਹਾਂ। ਆ ਆ ਬਾਈ ਆਗਾ ਦੀਰਾ ਬਾਈ।
ਇੱਕ ਮਿੰਟ ਬਾਈ ਯਾਰ, ਇੱਕ।